ਲੈ ਵੀ ਦੇਸ ਪੁਆਧ ਦੀਆਂ ਬਾਤਾਂ ਸੁਣਾਵਾਂ ਤੁਹਾਨੂੰ ਅੱਜ। ਮੈਂ ਪਟਿਆਲੇ ਕੇ ਵਿੱਚ ਹੈ ਅਤੇ ਅੱਜ ਕੱਲ੍ਹ ਇਹੋ ਜਿਹਾ ਬੜਾ ਚਰਚਾ ਚੱਲਦੀ ਰਹਾ ਕਿ ਬੰਦਿਆਂ ਪਾ ਰਿੱਧੀਆਂ ਸਿੱਧੀਆਂ ਆ ਗਈਆਂ, ਕੋਈ ਬੰਦਾ ਦਾਅਵਾ ਕਰਾ ਵੀ ਮੈਂ ਸੱਚਖੰਡ ਚਲੇ ਗਿਆ ਜਾਂ ਕੋਈ ਬੰਦੇ ਦਾਅਵਾ ਕਰਾਂ ਵੀ ਧਰਮਰਾਜ ਪਾ ਚਲੇ ਗਏ, ਬਹੁਤ ਸਾਰੀਆਂ ਇਹ ਚੀਜ਼ਾਂ। ਸੋ ਅੱਜ ਇਹਨਾਂ ਬਾਤਾਂ ਬਾਰੇ ਚਰਚਾ ਕਰਾਂਗੇ। ਮੇਰੀ ਗੈਲ ਹੈ ਸਰਦਾਰ Inder Singh Ghagga, ਜਿਹੜੇ ਕਿ ਪਿਛਲੇ ਬਹੁਤ ਲੰਬੇ ਸਮੇਂ 'ਤੇ ਚਾਲੀ ਪੰਜਾਹ ਸਾਲ ਜਿਨ੍ਹਾਂ ਨੇ ਗੁਰਮਤਿ ਕੇ ਪ੍ਰਚਾਰ ਵਾਸਤੇ ਲਗਾਏ ਹੈ। ਸੋ ਘੱਗਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਸਾਰੇ ਬੰਦੇ ਦਾਅਵਾ ਕਰਾਂ ਵੀ ਉਹਨਾਂ ਪਰ ਰਿੱਧੀਆਂ ਸਿੱਧੀਆਂ ਆ ਗਈਆਂ, ਕੋਈ ਕਿਤੇ ਚਲੇ ਗਿਆ, ਕੋਈ ਕਿਤੇ ਚਲੇ ਗਿਆ, ਇਹੋ ਜਿਹੇ ਬਹੁਤ ਸਾਰੇ ਦਾਅਵੇ ਚੱਲ ਰਹੇ ਹੈ। ਤੁਹਾਨੂੰ ਕਿਆ ਲੱਗਾ?
ਇੱਥੇ ਜੀ ਜੇ ਪ੍ਰੈਕਟੀਕਲ ਜ਼ਿੰਦਗੀ 'ਚ ਆਪਾਂ ਰੋਜ਼ਾਨਾ ਜਿਹੜਾ ਵਰਤਾਰਾ ਵਰਤ ਰਿਹਾ, ਕਿੰਨੇ ਇੱਥੇ ਪੰਜਾਬ ਦੇ ਵਿੱਚ ਅਤੇ ਭਾਰਤ ਦੇ ਵਿੱਚ ਪਾਪ ਕਰਮ ਹੋ ਰਹੇ ਨੇ, ਰਿਸ਼ਵਤਾਂ, ਦੁਸ਼ਟ ਕਰਮ, ਔਰਤਾਂ ਦਾ ਅਪਮਾਨ, ਰਿਸ਼ਵਤਖੋਰੀ, ਵੱਡੇ ਵੱਡੇ ਅਫਸਰ ਫੜੇ ਜਾ ਰਹੇ ਨੇ, ਰਾਜਨੇਤਾ ਕੀ ਕਰ ਰਹੇ ਨੇ, ਇੰਨਾ ਕੁਛ ਹੋ ਰਿਹਾ।
ਜੀ। ਜੀ।
ਮੈਂ ਇਸ ਗੱਜ ਵੱਜ ਕੇ ਸਟੇਜਾਂ ਦੇ ਉੱਤੇ ਕਹਿ ਰਿਹਾ, ਜੇ ਇੱਕ ਡਾਕਟਰ ਕਹਿ ਦੇ ਮੈਂ ਤਾਂ ਐਮ ਬੀ ਬੀ ਐਸ ਪਾਸ ਕੀਤੀ ਹੋਈ ਹੈ, ਇੰਨਾ ਕੋਰਸ ਕੀਤਾ, ਅਤੇ ਮੈਂ ਕਹਾਂ ਕਿ ਮੇਰਾ ਜਿਹੜਾ ਦੇਖੀ ਨਬਜ਼ ਮੈਨੂੰ ਕੀ ਬਿਮਾਰੀ ਹੈ, ਮੇਰਾ ਇਲਾਜ ਕਰ ਦੇ, ਉਹ ਕਹਿਣ ਲੱਗੇ ਇਹ ਤਾਂ ਨਹੀਂ ਮੈਂ ਕਰਨਾ।
ਹੂੰ। ਜੀ।
ਵਕੀਲ ਕਹਿ ਦੇ ਵੀ ਮੈਂ ਐਲ ਐਲ ਬੀ ਕੀਤੀ ਹੈ, ਮੈਂ ਕਹਿੰਦਾ ਮੇਰਾ ਮੁਕੱਦਮਾ ਲੜ, ਤੂੰ ਫੀਸ ਲੈ ਲਈ, ਉਹ ਕਹਿੰਦੇ ਇਹ ਤਾਂ ਨਹੀਂ ਮੈਂ ਕਰਨਾ। ਫਿਰ ਮੈਨੂੰ ਇਹੀ ਕਹਾਂਗਾ ਵੀ ਤੇਰੀ ਮੈਡੀਕਲ ਸਾਇੰਸ ਅਤੇ ਤੇਰਾ ਐਲ ਐਲ ਬੀ ਮੈਂ ਰਗੜ ਕੇ ਫੋੜੇ 'ਤੇ ਲਾਉਣੀ ਹੈ, ਜੇ ਤੂੰ ਮੇਰਾ ਕੰਮ ਨਹੀਂ ਕਰੇਗਾ ਤਾਂ।
ਹੂੰ। ਹੂੰ।
ਇਸੇ ਤਰ੍ਹਾਂ ਜਿਹੜੇ ਨਾਮ ਜਪਣ ਵਾਲੇ ਬੰਦੇ ਦਾ ਦਾਅਵਾ ਕਰਦੇ ਨੇ, ਅਸੀਂ ਇਹਨਾਂ ਦੇ ਨਾਮ ਨੂੰ ਦੱਸੋ ਕੋਈ ਰਗੜ ਕੇ ਫੋੜੇ 'ਤੇ ਲਾਉਣਾ, ਜੇ ਸਾਡਾ ਸਮਾਰੇ ਤਾਂ ਕੁਛ ਨਹੀਂ ਇਹਨਾਂ ਨੇ ਨਾਮ ਵਾਲਿਆਂ ਨੇ। ਇਹ ਸਗੋਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਆਪ ਭੱਜ ਗਏ, ਅੰਦਰ ਵੜ ਕੇ, ਭੋਰਿਆਂ 'ਚ ਵੜ ਕੇ, ਪਹਿਲੇ ਜ਼ਮਾਨਿਆਂ 'ਚ ਜੰਗਲਾਂ 'ਚ ਜਾ ਕੇ ਇਹ ਨਾਮ ਸਿਮਰਨ ਦਾ, ਭਗਤੀ ਕਰਨ ਦਾ ਖੇਖਣ ਕਰਦੇ ਸੀ। ਅਤੇ ਗੁਰੂ ਨਾਨਕ ਸਾਹਿਬ ਦਾ ਇੱਥੋਂ ਤੱਕ ਕਹਿ ਰਹੇ ਨੇ, ਤੁਸੀਂ ਭਾਈ ਬਾਹਰ ਜਾਂਦੇ ਹੋ ਨਾਮ ਸਿਮਰਨ ਵਾਸਤੇ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਜਿਨ੍ਹਾਂ ਨੂੰ ਤਿਆਗ ਕੇ ਆਏ ਹੋ ਫਿਰ ਉਹਨੂੰ ਹੋ ਕੇ ਘਰ ਮੰਗਣ ਜਾਈ, ਤੁਸੀਂ ਰੋਟੀ ਉਹਨਾਂ ਦੇ ਘਰ ਤੋਂ ਮੰਗ ਕੇ ਖਾ ਰਹੇ ਹੋ। ਅਤੇ ਇਹ ਜਿਹੜੇ ਅਸਲ ਦੇ ਵਿੱਚ ਨਾ ਪੁਰਾਤਨ ਜ਼ਮਾਨਿਆਂ 'ਚ ਜਦੋਂ ਦੇਸ਼ ਦੇ ਉੱਤੇ ਹਮਲੇ ਹੁੰਦੇ ਸੀ, ਉਹਨਾਂ ਨੇ ਇੱਥੋਂ ਦੀਆਂ ਔਰਤਾਂ ਦਾ ਅਪਮਾਨ ਕੀਤਾ, ਜਬਰੀ ਚੁੱਕ ਕੇ ਲੈ ਜਾਂਦੇ ਸੀ, ਇੱਥੋਂ ਘਰਾਂ ਨੂੰ ਲੁੱਟਿਆ, ਥੋੜ੍ਹੇ ਬਹੁਤੇ ਜਿਹੜੇ ਧਰਮ ਸਥਾਨ ਉਹਨਾਂ ਜ਼ਮਾਨੇ 'ਚ ਹੈਗੇ ਸੀ ਉਹਨਾਂ ਨੂੰ ਢਾਹ ਢੂਤਾ, ਬੰਦਿਆਂ ਦਾ ਕਤਲ ਕੀਤਾ, ਬਹੁਤ ਕੁਛ ਹੁੰਦਾ ਸੀ।
ਜੀ।
ਅਤੇ ਬਹੁਤੇ ਲੋਕ ਤਾਂ ਮਾਰੇ ਗਏ, ਬਹੁਤੇ ਲੋਕ ਗੁਲਾਮ ਬਣ ਗਏ, ਅਤੇ ਜਿਹੜੇ ਥੋੜ੍ਹੇ ਬਹੁਤੇ ਅਣਖੀਲੇ ਗੱਭਰੂ ਸੀ ਉਹ ਘਰਾਂ 'ਚੋਂ ਭੱਜ ਗਏ ਵੀ ਆਪਾਂ ਬਾਅਦ ਦੇ ਵਿੱਚ ਫਿਰ ਇਹਨਾਂ ਨਾਲ ਇਕੱਠੇ ਹੋ ਕੇ ਮੁਕਾਬਲਾ ਕਰਾਂਗੇ, ਹਲੇ ਆਪਣਾ ਇਕੱਠੇ ਨਹੀਂ ਹਾਂ, ਤਾਕਤ ਘੱਟ ਹੈ।
ਹੂੰ।
ਤਾਂ ਜੰਗਲਾਂ 'ਚ ਰਹਿੰਦੇ ਰਹੇ, ਪਰ ਦੁਸ਼ਮਣ ਦਾ ਮੁਕਾਬਲਾ ਉਹ ਕਰਨ ਦੀ ਹਿੰਮਤ ਨਾ ਪੈਦਾ ਕਰ ਸਕੇ। ਇਸੇ ਤਰ੍ਹਾਂ ਅੱਗੇ ਤੋਂ ਅੱਗੇ ਪੀੜ੍ਹੀ ਦਰ ਪੀੜ੍ਹੀ ਉਹਨਾਂ ਨਾਲ ਉਹਨਾਂ ਦੀ ਹਾਲਤ ਫਿਰ ਇਹ ਹੋ ਗਈ, ਉਹ ਜੰਗਲਾਂ 'ਚ ਹੀ ਛੁਪੇ ਰਹਿਣ ਲੱਗ ਪਏ।
ਹੂੰ।
ਅਤੇ ਉਹਨਾਂ ਨੇ ਆਪਣੀ ਇੱਜ਼ਤ ਬਚਾਉਣ ਵਾਸਤੇ ਇਹ ਕਹਿਣਾ ਸ਼ੁਰੂ ਕਰਤਾ, ਅਸੀਂ ਤਾਂ ਭਗਤੀ ਕਰਦੇ ਹਾਂ।
ਇਹ ਇਹ ਗੱਲ ਲੋਕਾਂ ਦੇ ਮਨਾਂ ਚੋਂ ਨਿਕਲ ਗਈ ਵੀ ਇਹ ਭਗੌੜੇ ਹੋਏ ਨੇ ਜ਼ਿੰਦਗੀ ਚੋਂ, ਭਗੌੜੇ ਹੋਏ ਨੇ ਦੁਸ਼ਮਣ ਤੋਂ ਡਰਦੇ ਮਾਰੇ। ਉਹਨਾਂ ਨੇ ਇਹ ਪ੍ਰਚਾਰ ਕਰਤਾ, ਕਿਉਂਕਿ ਲੋਕਾਂ ਦੇ ਵਿੱਚ ਅਨਪੜ੍ਹਤਾ ਸੀ ਵਿਚਾਰਿਆਂ ਦੇ ਵਿੱਚ, ਉਹਨਾਂ ਨੇ ਪ੍ਰਚਾਰ ਇਹ ਕਰਤਾ ਅਸੀਂ ਤਾਂ ਜੀ ਇਹ ਧਰਮ ਦਾ ਫਲਾਣਾ ਮੰਤਰ, ਫਲਾਣਾ ਜਾਪ, ਫਲਾਣੀ ਭਗਤੀ, ਪੁੱਠਾ ਲਟਕਣਾ, ਇੱਕ ਲੱਤ ਦੇ ਭਾਰ ਖੜਨਾ, ਧੂਣੀਆਂ ਤਾਪਣੀਆਂ, ਇਹ ਕਰਕੇ ਅਸੀਂ ਦੇਸ਼ ਦਾ ਭਲਾ ਕਰਾਂਗੇ। ਤੇ ਉਹ ਜੰਗ ਲੜਨ ਦੀ ਥਾਂ ਤੇ ਮੰਤਰ ਜਾਪ 'ਚ ਪੈ ਗਏ। ਉਹੀ ਕੰਮ ਸਾਡੇ ਸਿੱਖਾਂ ਦੇ ਵਿੱਚ ਆ ਗਿਆ। ਜਿੰਨੇ ਸਾਧ ਨੇ, ਜਿੰਨੇ ਬਾਬੇ ਨੇ, ਜਿੰਨੇ ਡੇਰੇ ਨੇ, ਇਹ ਸਾਰੇ ਡਰਪੋਕ ਲੋਕ ਨੇ। ਕਦੇ ਵੀ ਹਕੂਮਤ ਦੇ ਨਾਲ ਇਹਨਾਂ ਨੇ ਟੱਕਰ ਨਹੀਂ ਲਈ, ਕਦੇ ਵੀ ਹਕੂਮਤ ਦੇ ਵਿਰੁੱਧ ਲੋਕਾਂ ਨੂੰ ਜਾਗਰੂਕ ਨਹੀਂ ਕੀਤਾ। ਇਹ ਕੋਈ ਗੁਰੂ ਨਾਨਕ ਦੀ ਵਿਚਾਰਧਾਰਾ, ਜਿਵੇਂ ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨਵੇ ਲਾਲੋ, ਜਿਵੇਂ ਬਾਬੇ ਨਾਨਕ ਨੇ ਐਡੀ ਜ਼ੋਰਦਾਰ ਆਵਾਜ਼ ਬੁਲੰਦ ਕੀਤੀ, ਇਹਨਾਂ ਨੇ ਕਦੇ ਕਿਸੇ ਜ਼ੁਲਮ ਦੇ ਵਿਰੁੱਧ ਆਵਾਜ਼ ਬੁਲੰਦ ਨਹੀਂ ਕੀਤੀ। ਇਹ ਕੇਵਲ ਮੰਤਰ ਜਾਪ ਕਰਦੇ ਨੇ, ਕਿਉਂਕਿ ਮੰਤਰ ਜਾਪ ਦੇ ਵਿੱਚ ਖਤਰਾ ਕੋਈ ਨਹੀਂ ਹੈ ਤੇ ਅਗਿਆਨਤਾ ਬਸ ਲੋਕੀ ਭੇਟਾ ਪੂਜਾ ਦੇ ਜਾਂਦੇ ਨੇ, ਮੱਥੇ ਟੇਕ ਜਾਂਦੇ ਨੇ। ਇਹਦੇ ਵਿੱਚ ਮੰਤਰ ਜਾਪ ਦਾ, ਗੁਰਬਾਣੀ ਦੀ ਇਹਨਾਂ ਨੇ ਦੁਰਵਰਤੋਂ ਕੀਤੀ ਹੈ, ਅਰਥ ਗਲਤ ਕੀਤੇ ਨੇ। ਮੈਂ ਤਾਂ ਆਪਣੀਆਂ ਕਿਤਾਬਾਂ 'ਚ ਸਾਰਾ ਮੈਟਰ ਪਾਇਆ ਹੈ ਕਿ ਗੁਰਬਾਣੀ ਵਿੱਚ ਤਾਂ ਹੁਕਮ ਮੰਨਣਾ, ਜਪਣਾ, ਧਿਆਉਣਾ, ਸੁਣਨਾ, ਪੜ੍ਹਨਾ, ਕੀਰਤਨ, ਕਥਾ ਤੇ ਗੁਰਬਾਣੀ, ਇਹ ਸ਼ਬਦ ਬਾਰ-ਬਾਰ ਆਏ ਨੇ। ਸਭ ਤੇ ਉੱਤਮ ਹਰ ਕੀ ਕਥਾ, ਇਸ ਤਰ੍ਹਾਂ ਦੇ ਸ਼ਬਦ, ਭਾਈ ਗੁਰਬਾਣੀ ਗਾਵੋ ਭਾਈ, ਊਠਤ ਬੈਠਤ ਸੋਵਤ ਧਿਆਈ ਹੈ। ਕਿੰਨੇ ਤਰ੍ਹਾਂ ਦੇ ਸ਼ਬਦ ਗੁਰਬਾਣੀ 'ਚ ਨੇ ਕਿ ਭਾਈ ਗੁਰਬਾਣੀ ਨੂੰ ਪੜ੍ਹੋ, ਸਮਝੋ ਤੇ ਉਹਨੂੰ ਆਪਣੀ ਜ਼ਿੰਦਗੀ 'ਚ, ਸਮਾਜ 'ਚ ਲਾਗੂ ਕਰੋ, ਤਾਂ ਤੁਹਾਡਾ ਫਾਇਦਾ ਹੋਣਾ, ਨਹੀਂ ਤੁਹਾਡਾ ਫਾਇਦਾ ਨਹੀਂ ਹੋਣਾ, ਸਮਾਜ ਤੁਹਾਡਾ ਗਰਕ ਜਾਣਾ। ਤੇ ਇਹ ਇਹਦਾ ਨਤੀਜਾ ਸਾਡੇ ਸਾਹਮਣੇ ਹੈ, ਅਸੀਂ ਥੱਲੇ ਤੋਂ ਥੱਲੇ ਹੁੰਦੇ ਜਾ ਰਹੇ ਹਾਂ।
ਨਹੀਂ, ਬਹੁਤ ਸਾਰੇ ਬੰਦੇ ਅੱਜ ਕੱਲ੍ਹ ਦਾਅਵਾ ਕਰਾਂ, ਨੈੱਟ ਪਰ ਬਹੁਤ ਆਉਂਦਾ ਰਹਾ ਕਿ ਫਲਾਣਾ ਬੰਦਾ ਸੱਚਖੰਡ ਚਲਿਆ ਗਿਆ, ਉੱਥੇ ਮੁੜ ਕੇ ਆਇਆ, ਕੋਈ ਕਹਾ ਜੀ ਧਰਮਰਾਜ ਨੂੰ ਮਿਲ ਕੇ ਆਇਆ, ਉੱਥੇ ਨਿਊ ਹੋ ਰਿਹਾ ਦਾ ਫਲਾਣਾ। ਇਹੋ ਜਿਹੇ ਦਾਅਵੇ ਬਹੁਤ ਹੈ ਅੱਜ ਕੱਲ੍ਹ ਵੀ ਨਾਮ ਜਪ ਕੇ ਪ੍ਰਾਪਤੀਆਂ ਹੋਈਆਂ।
ਇੱਥੇ ਮੈਂ ਪਹਿਲਾਂ ਵੀ ਹੁਣ ਆਪਾਂ ਗੱਲ ਕੀਤੀ ਹੈ, ਅਗਲੀ ਥੋੜ੍ਹੀ ਜਿਹੀ ਹੋਰ ਵਿਆਖਿਆ ਆਪਾਂ ਕਰ ਦਿੰਦੇ ਹਾਂ। ਜਿਹੜੇ ਉੱਪਰ ਜਾਂਦੇ ਨੇ ਉਹਨਾਂ ਕੋਲੇ ਇੱਕ ਵੀ ਕੋਈ ਸਬੂਤ ਨਹੀਂ ਹੈ ਕਿ ਮੈਂ ਉੱਪਰ ਕੀ ਕਰਕੇ ਆਇਆ, ਉੱਤੇ ਕੀ ਹੈ, ਧਰਮਰਾਜ ਕਿਹੋ ਜਿਹਾ ਹੁੰਦਾ, ਕਿੱਥੇ ਬੈਠਾ ਹੈ, ਉਹਦਾ ਮਹਿਲ। ਜਦੋਂ ਕਿ ਗੁਰਬਾਣੀ ਨੇ ਇਹ ਸਵਾਲ ਉਠਾਏ ਨੇ ਕਿ ਸਾਰੇ ਕਹਿੰਦੇ ਨੇ ਸਭ ਕੋਈ ਚੱਲਣ ਕਹਿਤਾ ਹੈ ਊਹਾਂ, ਨਾ ਜਾਣੋ ਬੈਕੁੰਠ ਹੈ ਕਹਾਂ। ਕੋ ਸਾਰੇ ਕਹਿੰਦੇ ਨੇ ਮੈਂ ਉੱਥੇ ਗਿਆ ਸੀ ਗਿਆ ਸੀ। ਆਪ ਆਪ ਕਾ ਮਰਮ ਨਾ ਜਾਣਾ, ਬਾਤਨ ਹੀ ਬੈਕੁੰਠ ਬਖਾਣਾ। ਆਪਣੇ ਆਪੇ ਬਾਰੇ, ਸਰੀਰ ਬਾਰੇ ਕੁਛ ਨਹੀਂ ਜਾਣਦੇ, ਧਰਤੀ ਤੇ ਵਰਤ ਰਹੇ ਵਰਤਾਰੇ ਬਾਰੇ ਨਹੀਂ ਜਾਣਦੇ, ਗੱਲਾਂ ਡੀਂਗਾਂ ਨੇ ਜਿਹੜੀਆਂ ਬੈਕੁੰਠ ਦੀਆਂ ਕਰਦੇ ਨੇ। ਖਾਈ ਘੋਟ ਨਾ ਪਰਲਪ ਗਾਰਾ, ਨਾ ਜਾਣੋ ਬੈਕੁੰਠ ਦੁਆਰਾ। ਤੇ ਉੱਥੇ ਜਿਹੜਾ ਧਰਮਰਾਜ ਦਾ ਮਹਿਲ ਬਣਿਆ ਹੋਇਆ, ਉੱਥੇ ਆਲੇ ਦੁਆਲੇ ਕਿਹੜੀ ਖਾਈ ਪੁੱਟੀ ਹੈ ਤੇ ਕਿਹੋ ਜਿਹਾ ਉਹਦਾ ਗੇਟ ਹੈ ਤੇ ਕਿਹੋ ਜਿਹੀ ਉਹਦੀਆਂ ਇੱਟਾਂ ਗਾਰਾ, ਉਹ ਕਿੱਥੋਂ ਆਉਂਦਾ, ਕਿਵੇਂ ਬਣਦਾ। ਖਾਈ ਕੋਟ ਨਾ ਪਰਲਪ ਗਾਰਾ, ਨਾ ਜਾਣੋ ਬੈਕੁੰਠ ਦੁਆਰਾ। ਜਬ ਲਬ ਮਨ ਬੈਕੁੰਠ ਕੀ ਆਸ, ਤਬ ਲਗ ਨਾਹੀ ਚਰਨ ਨਿਵਾਸ। ਜਦੋਂ ਤੱਕ ਤੁਸੀਂ ਇਸ ਲਾਲਚ ਅਤੇ ਡਰ ਦੇ ਵਿੱਚ ਪਏ ਰਹੋਗੇ, ਤੁਹਾਨੂੰ ਪਰਮਾਤਮਾ ਨਾਲ ਕੋਈ ਪਿਆਰ ਨਹੀਂ ਪੈਣਾ। ਤੁਸੀਂ ਤਾਂ ਡਰਦੇ ਮਾਰੇ ਕਰਦੇ ਹੋ ਜਾਂ ਲਾਲਚ ਦੇ ਮਾਰੇ ਕਰਦੇ ਹੋ।
ਤੇ ਕਬੀਰ ਜੀ ਫਿਰ ਕਹਿੰਦੇ ਨੇ ਕਿ ਤੁਸੀਂ ਪੁੱਛੋਗੇ ਤੂੰ ਤਾਂ ਸਾਰਾ ਕੋਈ ਰੱਦ ਕਰਤਾ, ਫਿਰ ਹੈ ਕਿੱਥੇ, ਹੈ ਕਿ ਨਹੀਂ ਹੈ? ਕਬੀਰ ਜੀ ਕਹਿੰਦੇ ਹੈਗੇ ਨੇ, ਪਰ ਮੇਰੇ ਵਾਲਾ ਜਿਹੜਾ ਬੈਕੁੰਠ ਹੈ ਨਾ, ਸਵਰਗ ਹੈ, ਉਹ ਹੋਰ ਤਰ੍ਹਾਂ ਦਾ ਹੈ। ਕਹੋ ਕਬੀਰ ਅਬ ਕਹੀਐ ਕਾਹੇ, ਸਾਧ ਸੰਗਤ ਬੈਕੁੰਠ ਆਹੇ। ਉਹ ਭਾਈ ਉਹ ਸਾਧ ਸੰਗਤ ਦੇ ਵਿੱਚ ਹੀ ਵਸਦਾ ਰੱਬ, ਇੱਥੇ ਹੀ ਬੈਕੁੰਠ ਹੈ। ਭਾਵ ਕਿ ਸਮਾਜ ਨੂੰ ਸੋਹਣਾ ਬਣਾਓ, ਰਹਿਣ ਜੋਗਾ ਬਣਾਓ, ਇੱਥੋਂ ਵਿਕਾਰ ਖਤਮ ਕਰੋ ਤੇ ਇੱਥੇ ਹਰ ਤਰ੍ਹਾਂ ਦਾ ਇਨਸਾਫ ਹੋਵੇ, ਇੱਥੇ ਪਰਉਪਕਾਰ ਹੋਵੇ, ਸੇਵਾ ਭਾਵਨਾ ਹੋਵੇ, ਲੋਕੀ ਪੜ੍ਹੇ ਲਿਖੇ ਹੋਣ। ਇਹ ਸਾਰੇ ਜਿਹੜੇ ਗੁਣ ਨੇ ਇਹ ਜਦੋਂ ਪੈਦਾ ਕਰ ਦੋਗੇ, ਇੱਥੇ ਹੀ ਧਰਤੀ ਦੇ ਉੱਤੇ ਸਵਰਗ ਬਣ ਜਾਣਾ। ਉਹ ਸਾਧ ਸੰਗਤ ਹੈ। ਤੇ ਸਾਡੇ ਬੱਚੇ ਵਿਦੇਸ਼ਾਂ ਨੂੰ ਕਿਉਂ ਜਾਂਦੇ ਨੇ? ਕਿਉਂਕਿ ਇਹਨਾਂ ਨੂੰ ਬਾਹਰਲੇ ਦੇਸ਼ਾਂ 'ਚ ਇੱਥੇ ਨਾਲੋਂ ਵਧੀਆ ਸਵਰਗ ਨਜ਼ਰ ਆਉਂਦਾ। ਉੱਥੇ ਚੰਗੀ ਕਿਰਤ ਕਮਾਈ, ਚੰਗਾ ਇਨਸਾਨ ਹੁੰਦਾ ਤਾਂ ਇਹ ਚੰਗਾ ਇਨਸਾਫ ਹੁੰਦਾ ਤੇ ਤਾਂ ਸਾਡੇ ਲੋਕ ਬਾਹਰ ਜਾਂਦੇ ਨੇ। ਉਹਨਾਂ ਲੋਕਾਂ ਨੇ ਧਰਤੀ ਦੇ ਉੱਤੇ ਸਵਰਗ ਬਣਾ ਲਿਆ। ਤੇ ਸਾਡੇ ਵਾਲੇ ਤਾਂ ਅੱਜ ਤੱਕ ਜਿਹੜੇ ਗੱਪਾਂ ਮਾਰ ਰਹੇ ਨੇ, ਉਹਨਾਂ ਦੇ ਮਨ 'ਚ, ਅਚੇਤ ਮਨ ਦੇ ਵਿੱਚ ਉਹ ਗੱਲ ਬੈਠੀ ਹੁੰਦੀ ਆ ਕਿ ਉੱਤੇ ਕੁਝ ਹੁੰਦਾ, ਅੰਦਰ ਉਹਨਾਂ ਦੇ ਉਹ ਚੀਜ਼ਾਂ ਦਾ ਚੱਕਰ ਚੱਲਦਾ ਰਹਿੰਦਾ। ਜਦੋਂ ਕਦੀ ਉਹਨੂੰ ਕੋਈ ਦੌਰਾ ਪੈਂਦਾ, ਬਹੁਤੀ ਬਿਮਾਰੀ ਆਉਂਦੀ ਹੈ ਜਾਂ ਕੋਈ ਹੋਰ ਮਾਨਸਿਕ ਪਰੇਸ਼ਾਨੀ ਹੁੰਦੀ ਹੈ, ਉਦੋਂ ਫਿਰ ਬੇਹੋਸ਼ ਬੰਦਾ ਹੋ ਜਾਂਦਾ। ਜਦੋਂ ਹੋਸ਼ 'ਚ ਆ ਜਾਂਦਾ, ਫਿਰ ਉਹ ਕੋਈ ਨਾ ਕੋਈ ਅੰਦਰ ਘੁੰਮ ਰਹੀਆਂ ਕਹਾਣੀਆਂ, ਉਹਨਾਂ ਦਾ ਕੁਝ ਨਾ ਕੁਝ ਮਿਰਚ ਮਸਾਲੇ ਲਾ ਕੇ ਉਹ ਵਿਸਥਾਰ ਕਰਦਾ ਰਹਿੰਦਾ ਔਰ ਕਹਾਣੀਆਂ ਉਹੀ ਸੁਣਾਉਂਦਾ। ਮਿਸਾਲ ਦੇ ਤੌਰ ਤੇ ਇੱਕ ਮੁਸਲਮਾਨ ਮਰ ਕੇ ਜੇ ਉੱਪਰ ਜਾਣ ਦਾ ਨਾਟਕ ਕਰੇ ਤਾਂ ਉੱਥੇ ਕਹੂਗਾ ਉੱਥੇ ਮੁਹੰਮਦ ਸਾਹਿਬ ਨੂੰ ਮੈਂ ਮਿਲ ਕੇ ਆਇਆ, ਉੱਥੇ ਹੂਰਾਂ ਨੱਚਦੀਆਂ ਸੀ, ਉੱਥੇ ਸ਼ਰਾਬ ਦੇ ਦਰਿਆ ਸੀ। ਉਹ ਤਾਂ ਉਹੀ ਗੱਲਾਂ ਸੁਣਾਵੇਗਾ ਕਿਉਂਕਿ ਉਹਦੇ ਲੋਕਾਂ 'ਚ, ਉਹਦੇ ਪ੍ਰਚਾਰਕਾਂ 'ਚ ਇਹੀ ਗੱਲਾਂ ਸੁਣਨ ਨੂੰ ਮਿਲੀਆਂ ਨੇ, ਉਹਦੇ ਦਿਮਾਗ 'ਚ ਬਹਿ ਗਈਆਂ। ਤੇ ਜੇ ਹਿੰਦੂ ਕੋਈ ਮਰ ਕੇ ਉੱਪਰ ਜਾਣ ਦਾ ਦਾਅਵਾ ਕਰੇ ਤਾਂ ਉਹ ਵਾਪਸ ਆ ਜਾਵੇ ਤਾਂ ਫਿਰ ਉਹ ਇਹੀ ਕਹੂਗਾ ਉੱਥੇ ਰਾਮਚੰਦਰ ਜੀ ਬੈਠੇ ਸੀ, ਉੱਥੇ ਮੈਂ ਕ੍ਰਿਸ਼ਨ ਜੀ ਨੂੰ ਮਿਲ ਕੇ ਆਇਆ। ਇਹ ਸਾਰੀਆਂ ਗੱਲਾਂ ਉਹ ਹਿੰਦੂ ਸਮਾਜ ਨਾਲ ਸੰਬੰਧਿਤ ਸੁਣਾਵੇਗਾ। ਤੇ ਸਿੱਖ ਨੇ ਜਿਹੜੇ, ਉਹ ਫਿਰ ਕੀ ਕਹਿੰਦੇ ਨੇ, ਮੈਂ ਗੁਰੂ ਨਾਨਕ ਦੇ ਚਰਨਾਂ 'ਚ ਗਿਆ ਸੀ, ਮੈਂ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਗਿਆ ਸੀ, ਉੱਥੇ ਆਹ ਕੁਛ ਹੋਇਆ, ਉੱਥੇ ਉਹ ਕੁਛ ਹੋਇਆ। ਗੱਲ ਕੀ, ਜਿਹੜਾ ਕੁਛ ਸਾਡੇ ਅੰਦਰ ਸੁਣ ਕੇ ਜਾਂ ਪੜ੍ਹ ਕੇ ਸਮਾਜ ਤੋਂ ਅੰਦਰ ਦਾਖਲ ਹੋ ਗਿਆ, ਉਹ ਕਿਸੇ ਨਾ ਕਿਸੇ ਰੂਪ 'ਚ ਅਸੀਂ ਸਵਰਗ ਦਾ ਨਾਮ ਲੈ ਕੇ ਤੇ ਉਹ ਅਸੀਂ ਫਿਰ ਸੁਣਾਉਣ ਲੱਗ ਪੈਂਦੇ ਹਾਂ। ਅਸਲ 'ਚ ਉਹ ਅੰਦਰ ਛੁਪੀਆਂ ਹੋਈਆਂ ਗੱਲਾਂ ਹੀ ਹੁੰਦੀਆਂ ਨੇ, ਕੋਈ ਬਾਹਰ ਦੀਆਂ ਕੋਈ ਗੱਲਾਂ ਨਹੀਂ, ਨਾ ਉੱਪਰ ਕੋਈ ਗਿਆ ਤੇ ਨਾ ਕਿਸੇ ਨੇ ਜਾਣਾ। ਇੱਥੇ ਤਾਂ ਧਰਤੀ 'ਚੋਂ ਹੀ ਅਸੀਂ ਇਹਨਾਂ ਕਣਾਂ ਤੋਂ ਪੈਦਾ ਹੋਏ ਹਾਂ ਤੇ ਕਣਾਂ 'ਚ ਹੀ ਅਸੀਂ ਮਾਟੀ ਮਾਟੀ ਹੋਈ ਏਕ, ਰੋਵਣਹਾਰੇ ਕੀ ਕਵਣ ਟੇਕ, ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਭਇਆ। ਉਹ ਭਾਈ ਇਸ ਤਰ੍ਹਾਂ ਨਹੀਂ ਹੁੰਦਾ ਕੁਝ ਵੀ, ਇਹ ਕੇਵਲ ਆਪਣਾ ਪ੍ਰਭਾਵ ਬਣਾਉਣ ਤੇ ਲੋਕਾਂ 'ਚ ਬੱਲੇ ਬੱਲੇ ਕਰਾਉਣ ਨੂੰ ਕੁਝ ਲੋਕ ਇਹੋ ਜਿਹੀਆਂ ਕਹਾਣੀਆਂ ਘੜ ਲੈਂਦੇ ਨੇ।
ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ 'ਤੇ ਉਹ ਵਿਊ ਵਗੈਰਾ ਬਣ ਜਾਂਦੇ ਨੇ ਅਤੇ ਉਹਨੂੰ ਲਾਈਕ ਕਰਨ ਵਾਲੇ ਬਥੇਰੇ ਲਾਈਨਾਂ 'ਚ ਲੱਗੇ ਖੜ੍ਹੇ ਹੁੰਦੇ ਨੇ। ਤੋ ਇਹਦੇ 'ਚ ਮੂਰਖ ਬਣਨ ਤੋਂ ਸਿਵਾਏ ਹੋਰ ਕੁਛ ਵੀ ਨਹੀਂ ਹੈ। ਆਪ ਉਹ ਬੰਦਾ ਮੂਰਖ ਹੈ ਅਤੇ ਸਾਨੂੰ ਸਾਰਿਆਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਆਪਾਂ ਬਚੀਏ, ਇਹਨਾਂ ਕੰਮਾਂ 'ਚ ਮੂਰਖ ਨਾ ਬਣੀਏ।
ਬਹੁਤ ਸਾਰੇ ਬੰਦੇ ਤਾਂ ਇਹ ਵੀ ਜ਼ਿਕਰ ਕਰਾਂ ਨਾ ਵੀ ਬਾਣੀ ਕੇ ਵਿੱਚ ਨਾਮ ਜਪਣੇ ਦਾ ਜ਼ਿਕਰ ਹੈ ਵੀ ਤੜਕੇ ਤੇ ਆਪਾਂ ਨੂੰ ਨਾਮ ਜਪਣਾ ਚਾਹੀਦਾ, ਮਹਾਰਾਜ ਨੂੰ ਉਹ ਕਰਨਾ ਚਾਹੀਦਾ।
ਜਿਹੜਾ ਨਾਮ ਹੈ ਜੀ, ਇਹ ਸੀ ਇੱਕ ਨਿਯਮ, ਅਤੇ ਜਿਹੜੀ ਊਠਤ ਬੈਠਤ ਸੋਵਤ ਧਿਆਈਐ। ਹੁਣ ਜਿਹੜਾ ਸਾਰਾ ਦਿਨ ਚੌਵੀ ਘੰਟੇ ਬੰਦਾ ਕਿਹੜਾ ਨਾਮ ਧਿਆ ਲੂਗਾ? ਊਠ ਉੱਠਦਿਆਂ ਬਹਿੰਦਿਆਂ ਸਾਰਾ ਦਿਨ ਸੋਵਤ, ਸੁੱਤੇ ਪਏ ਵੀ ਰੱਬ ਨੂੰ ਯਾਦ ਕਰੋ, ਨਾਮ ਸਿਮਰਨ ਕਰੋ। ਅਤੇ ਫਿਰ ਉਠੰਦਿਆਂ ਬਹੰਦਿਆਂ ਚੱਲ ਖਾਂਦਿਆਂ ਪੀਂਦਿਆਂ ਪਹਿਨਦਿਆਂ ਸਾਰਾ ਕੁਛ ਰੱਬ ਨੂੰ ਧਿਆਓ। ਇਸ ਤਰ੍ਹਾਂ ਕਿਹੜਾ ਧਿਆ ਲੂਗਾ? ਇਹਦਾ ਮਤਲਬ ਹੁੰਦਾ ਕਿ ਉਹਦੇ ਨਿਯਮਾਂ ਨੂੰ, ਕੁਦਰਤ ਦੇ ਨਿਯਮਾਂ ਨੂੰ ਚੇਤੇ 'ਚ ਰੱਖੋ, ਆਪਣੀ ਜ਼ਿੰਦਗੀ ਨੂੰ ਸੋਹਣੀ ਬਣਾਓ ਤਾਂ ਕਿ ਸਾਡੇ 'ਤੇ ਕੋਈ ਮੁਸੀਬਤਾਂ ਆਉਣ ਤੋਂ ਬਚ ਜਾਈਏ। ਇੱਥੋਂ ਤੱਕ ਬਹੁਤੇ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਬਈ ਕਿੰਨਾ ਖਾਣਾ ਹੈ। ਬਹੁਤਾ ਖਾ ਗਏ ਅਤੇ ਖਾਣ ਤੋਂ ਬਾਅਦ ਢਿੱਡ ਏਡੇ ਏਡੇ ਵੱਧ ਗਏ, ਅਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਮੇਰਾ ਜਿਹੜੀ ਤਾਂ ਸਰੀਰ ਹੈ ਇੰਨਾ ਕੁਛ ਬਰਦਾਸ਼ਤ ਨਹੀਂ ਕਰੇਗਾ ਅਤੇ ਮੋਟਾਪਾ ਆ ਗਿਆ, ਚਰਬੀ ਵੱਧ ਗਈ, ਦਿਲ ਦਾ ਦੌਰਾ ਪੈ ਸਕਦਾ। ਅਤੇ ਉਹ ਜੇ ਖਾਣਾ ਹੀ ਹੈ ਤਾਂ ਫਿਰ ਐਕਸਰਸਾਈਜ਼ ਕਰੋ, ਪਰ ਉਹ ਕਰਨ ਨੂੰ ਤਿਆਰ ਨਹੀਂ। ਗੱਲ ਕੀ, ਇਹ ਜਿਹੜਾ ਨਾਮ ਸਿਮਰਨ ਹੈ ਇਹ ਸੀ ਇੱਕ ਨਿਯਮ। ਜੇ ਆਪਾਂ ਇਕੱਲੇ ਨਾਮ ਸਿਮਰਨ 'ਤੇ ਬਹਿ ਗਏ, ਮੈਂ ਬੜੇ ਲੋਕਾਂ ਨੂੰ ਇਹ ਸਵਾਲ ਖੁਦ ਕੀਤੇ ਨੇ, ਤਾਂ ਸਾਨੂੰ ਸ਼ਰਾਬ ਛੱਡਣ ਦਾ ਹੁਕਮ ਕਿੱਥੋਂ ਮਿਲੂਗਾ? ਸਾਨੂੰ ਤਾਂ ਪਤਾ ਹੀ ਨਹੀਂ ਸ਼ਰਾਬ ਛੱਡਣੀ ਹੈ ਕਿ ਨਹੀਂ, ਕਿਉਂਕਿ ਜਿਹੜਾ ਨਾਮ ਸਿਮਰਨ ਇਹ ਕਰਦੇ ਨੇ ਉਹ ਤਾਂ ਵਾਹਿਗੁਰੂ ਵਾਹਿਗੁਰੂ ਕਰਦੇ ਨੇ। ਵਾਹਿਗੁਰੂ ਦੇ ਚਾਰ ਅੱਖਰਾਂ ਦੇ ਵਿੱਚ ਸ਼ਰਾਬ ਛੱਡਣ ਦਾ ਜ਼ਿਕਰ ਨਹੀਂ ਹੈ, ਉਹਦੇ ਵਿੱਚ ਝੂਠ ਛੱਡਣ ਦਾ ਜ਼ਿਕਰ ਨਹੀਂ ਹੈ, ਸੱਚ ਬੋਲਣ ਦਾ ਜ਼ਿਕਰ ਨਹੀਂ ਹੈ, ਇਸੇ ਤਰ੍ਹਾਂ ਜਾਤ ਪਾਤ ਨੂੰ ਖਤਮ ਕਰਨ ਦਾ ਕੋਈ ਉਪਦੇਸ਼ ਨਹੀਂ ਹੈ। ਗੱਲ ਕੀ, ਚੰਗੇ ਜਾਂ ਮਾੜੇ ਜੋ ਉਪਦੇਸ਼ ਸਾਨੂੰ ਗੁਰਬਾਣੀ ਚੋਂ ਮਿਲਦੇ ਨੇ ਉਹਦਾ ਤਾਂ ਕਿਤੇ ਵਾਹਿਗੁਰੂ ਮੰਤਰ ਜ਼ਿਕਰ ਹੀ ਨਹੀਂ ਹੈ। ਇਹਨਾਂ ਲੋਕਾਂ ਨੂੰ ਜਿਹੜੇ ਨਾਮ ਜਪਣ ਦਾ ਖੇਖਣ ਕਰਦੇ ਨੇ, ਇਹਨਾਂ ਨੂੰ ਕਿਸੇ ਵੀ ਗੱਲ ਦਾ ਗੁਰਬਾਣੀ ਦੀ ਦਾ ਪਤਾ ਨਹੀਂ ਹੈ, ਕੇਵਲ ਨਾਮ ਸਿਮਰਨ ਤੱਕ ਸੀਮਿਤ ਹੋ ਗਏ। ਮੈਂ ਕਿੰਨੇ ਕਿੰਨੇ ਅਖੌਤੀ ਸਾਧਾਂ ਸੰਤਾਂ ਤੇ ਬੜੇ ਬੜੇ ਜਿਹੜੇ ਨਾਮ ਰਸੀਏ ਲੋਕ ਅਖਵਾਉਂਦੇ ਨੇ ਡੇਰਿਆਂ ਟਕਸਾਲਾਂ ਵਾਲੇ, ਉਹਨਾਂ ਨਾਲ ਆਹਮਣੇ ਸਾਹਮਣੇ ਬੈਠ ਕੇ ਮੈਂ ਚੈਲੰਜ ਕੀਤਾ, ਬਹਿਸਾਂ ਕੀਤੀਆਂ ਨੇ ਕਿ ਜੇ ਕੋਈ ਨਾਮ ਸਿਮਰਨ ਦੀ ਇੱਦਾਂ ਦੀ ਗੱਲ ਗੁਰਬਾਣੀ ਚੋਂ ਕੱਢ ਕੇ ਦਿਖਾਓ ਕਿ ਉਹਦੇ 'ਚ ਉਪਦੇਸ਼ ਕਿੱਥੇ ਹੈ। ਉਹ ਤਾਂ ਜੀ ਉਪਦੇਸ਼ ਤਾਂ ਗੁਰਬਾਣੀ 'ਚ ਹੀ ਹੈ। ਮਹਾਂ ਜਿਹੜਾ ਭਾਈ ਗੁਰਦਾਸ ਨੇ ਵਾਹਿਗੁਰੂ ਮੰਤਰ ਤੁਸੀਂ ਕਹਿੰਦੇ ਹੋ ਲਿਖਿਆ, ਇਹਦਾ ਮਤਲਬ ਭਾਈ ਗੁਰਦਾਸ ਵੱਡਾ ਹੈ ਤੇ ਬਾਕੀ ਪੈਂਤੀ ਮਹਾਂਪੁਰਖ ਛੋਟੇ ਨੇ, ਕਿਉਂਕਿ ਉਹਨਾਂ ਦੀ ਗੁਰਬਾਣੀ ਛੱਡ ਕੇ ਤੁਸੀਂ ਭਾਈ ਗੁਰਦਾਸ ਨੂੰ ਆਪਣਾ ਗੁਰੂ ਬਣਾ ਲਿਆ। ਤੇ ਫਿਰ ਸਾਰੀ ਗੁਰਬਾਣੀ ਪਾਸੇ ਰਹਿ ਗਈ, ਭਾਈ ਗੁਰਦਾਸ ਦਾ ਜਿਹੜਾ ਚਾਰ ਅੱਖਰਾ ਉਹ ਵਾਹਿਗੁਰੂ ਮੰਤਰ ਕਹਿੰਦੇ ਹੋ ਤੁਸੀਂ, ਤੁਸੀਂ ਉਹਨੂੰ ਅਪਣਾ ਲਿਆ ਤੇ ਬਾਕੀ ਉਪਦੇਸ਼ ਨੇ ਜਿਹੜੇ ਗੁਰਬਾਣੀ ਦੇ ਵਿੱਚ ਉਹ ਭਾਈ ਗੁਰਦਾਸ ਤੋਂ ਲਓਗੇ ਕਿ ਗੁਰਬਾਣੀ ਤੋਂ ਲਓਗੇ? ਉਹ ਕਹਿੰਦੇ ਜੀ ਗੁਰਬਾਣੀ ਤੋਂ। ਮੈਂ ਫਿਰ ਮੰਤਰ ਦਾ ਖਹਿੜਾ ਛੱਡੋਗੇ ਤਾਂ ਗੁਰਬਾਣੀ ਪੜ੍ਹੋਗੇ। ਇੱਥੇ ਸਾਨੂੰ ਮੂਰਖ ਬਣਾਉਣ ਵਾਸਤੇ ਅੰਗਰੇਜ਼ਾਂ ਦੇ ਟਾਈਮ 'ਤੇ ਸਿੱਖ ਸੀ ਜੰਗਜੂ ਸੁਭਾਅ ਵਾਲੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਉਧਰਲਾ ਜਿਹੜਾ ਪਾਕਿਸਤਾਨ ਦਾ ਏਰੀਆ, ਜਿਹੜਾ ਮਾਝੇ ਤੋਂ ਪਰੇ ਤੱਕ ਦਾ, ਉਧਰ ਸਿੱਖਾਂ ਨੇ ਰਾਜ ਕੀਤਾ ਸੀ ਜਿਹੜਾ, ਉਹਦੇ ਵਿੱਚ ਤਾਂ ਕੋਈ ਸਾਧ ਪਹਿਲਾਂ ਜੰਮਿਆ ਨਹੀਂ ਸੀ ਰਣਜੀਤ ਸਿੰਘ ਦੇ ਟਾਈਮ ਤੇ, ਪਰ ਬਾਅਦ ਦੇ ਵਿੱਚ ਅੰਗਰੇਜ਼ਾਂ ਨੇ ਥਾਂ ਥਾਂ ਸਾਧ ਪੈਦਾ ਕੀਤੇ।
ਮਤਲਬ ਕਿ ਜਿਹੜਾ ਸਾਰਾ ਰੌਲਾ ਹੈ ਉਸਕੇ ਵਿੱਚ ਬੰਦੇ ਆਪਣੇ ਆਪਾਂ ਮੂਲ ਗੁਆ ਬੈਠੇ, ਜਿਹੜਾ ਗੁਰਬਾਣੀ ਤੇ ਸੇਧ ਲੈਣੀ ਤੀ।
ਸਾਰਾ ਕੁਛ ਸਾਡਾ ਗੁਰਬਾਣੀ ਦਾ ਜਿਹੜਾ ਕੇਂਦਰੀ ਧੁਰਾ ਹੈ, ਉੱਦਮੀ ਹੋਣਾ, ਮਿਹਨਤੀ ਹੋਣਾ ਤੇ ਪਰਉਪਕਾਰੀ ਹੋਣਾ, ਜਾਣੀ ਕਿ ਚੰਗੇ ਇਨਸਾਨ ਦੇ ਜਿਹੜੇ ਗੁਣ ਨੇ ਗੁਰਬਾਣੀ ਰਾਹੀਂ ਉਹ ਪ੍ਰਗਟ ਬਾਰ-ਬਾਰ ਕੀਤੇ ਗਏ ਨੇ ਤੇ ਗੁਰੂ ਸਾਹਿਬ ਨੇ ਨਮੂਨੇ ਦੇ ਤੌਰ ਤੇ ਆਪ ਉਹ ਕੰਮ ਕੀਤੇ ਨੇ। ਭਾਵੇਂ ਕਈ ਵਾਰੀ ਅਸੂਲਾਂ ਤੇ ਪੱਕੇ ਰਹਿ ਕੇ ਜਾਨ ਤੱਕ ਵੀ ਲੇਖੇ ਲਾਉਣੀ ਪਈ, ਪਰ ਉਹਨਾਂ ਨੇ ਅਸੂਲਾਂ ਨਾਲ ਸਮਝੌਤਾ ਨਹੀਂ ਕੀਤਾ। ਅੱਜ ਇਹ ਗੱਲਾਂ ਸਾਰੀਆਂ ਸਾਨੂੰ ਵਿਸਰ ਗਈਆਂ। ਸਾਡੇ ਗੁਰਦੁਆਰਿਆਂ 'ਚ ਉਹੀ ਜਾਤ ਪਾਤ ਦਾ ਭੂਤ ਸਾਡੇ ਸਿਰ ਤੇ ਬੈਠਾ ਹੈ। ਅੱਡੋ ਅੱਡ ਗੁਰਦੁਆਰੇ ਬਣੇ ਨੇ। ਕਈ ਵਾਰੀ ਤਾਂ ਗੁਰਦੁਆਰਿਆਂ 'ਚ ਜਿਹੜੇ ਸੰਗਤ ਆਉਂਦੀ ਹੈ ਉਹਨਾਂ 'ਚ ਉੱਚੀ ਨੀਵੀਂ ਜਾਤ ਦਿਆਂ ਨੂੰ ਲੰਗਰ ਵੀ ਅਲੱਗ-ਅਲੱਗ ਛਕਾਇਆ ਜਾਂਦਾ। ਬਹੁਤ ਸਾਰੇ ਗੁਰਦੁਆਰੇ ਇਹੋ ਜਿਹੇ ਹੈਗੇ ਨੇ।
ਮਾਲਵੇ ਮੈਂ ਇੱਕ ਡੇਰਾ ਵੀ ਬੜਾ ਮਸ਼ਹੂਰ ਹੈ।
ਤੇ ਉਹ ਜਿਹੜਾ ਭੁੱਚੋ ਮੰਡੀ ਵਾਲਾ ਡੇਰਾ ਹੈਗਾ, ਅਲੱਗ ਬਿਠਾਉਂਦੇ ਨੇ ਉਹ। ਤੇ ਕੁਝ ਥਾਵਾਂ ਤੇ ਤਾਂ ਮੜੀਆਂ ਵੀ ਅਲੱਗ-ਅਲੱਗ ਬਣੀਆਂ ਹੋਈਆਂ ਨੇ ਕਿ ਇੱਧਰ ਸ਼ੂਦਰਾਂ ਦਾ ਸੰਸਕਾਰ ਹੋਊਗਾ ਤੇ ਇੱਧਰ ਉੱਚੀ ਜਾਤ ਵਾਲਿਆਂ ਦਾ। ਇਹਦਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਮੁਕੱਦਮਾ ਤੱਕ ਕਿਸੇ ਸਮਾਜ ਸੇਵੀ ਬੰਦੇ ਨੇ ਕੀਤਾ ਸੀ, ਉਹਨੇ ਹੁਕਮ ਵੀ ਦਿੱਤਾ, ਪਰ ਉਹ ਉੱਥੇ ਗੱਲ ਲਟਕ ਰਹੀ ਹੈ, ਉਹ ਪੂਰੀ ਤਰ੍ਹਾਂ ਹੁਕਮ ਅੱਜ ਤੱਕ ਲਾਗੂ ਨਹੀਂ ਹੋ ਸਕਿਆ। ਔਰਤਾਂ ਨੂੰ ਬਰਾਬਰਤਾ ਦਾ ਦਰਜਾ ਮਿਲਣਾ ਚਾਹੀਦਾ। ਖੁਦ ਜਿਹੜਾ ਸਾਡਾ ਸਭ ਤੋਂ ਵੱਡਾ ਧਰਮ ਸਥਾਨ ਆਖਿਆ ਜਾਂਦਾ ਅੰਮ੍ਰਿਤਸਰ ਦਰਬਾਰ ਸਾਹਿਬ, ਤੇ ਉਹਦੇ ਵਿੱਚ ਅੱਜ ਤੱਕ ਔਰਤਾਂ ਨੂੰ ਕੀਰਤਨ ਕਰਨ ਦੀ ਇਜਾਜ਼ਤ ਨਹੀਂ ਹੈ। ਉੱਥੇ ਅੰਦਰ ਜਿਹੜੀ ਹੈ ਦਰਬਾਰ ਸਾਹਿਬ ਦੇ ਵਿੱਚ ਉਹਦੀ ਧੋ ਧੁਆਈ ਦੀ ਸੇਵਾ ਕਰਨ ਦੀ ਅੱਜ ਤੱਕ ਔਰਤਾਂ ਨੂੰ ਇਜਾਜ਼ਤ ਨਹੀਂ ਹੈ। ਤੇ ਉੱਥੇ ਜਿਹੜਾ ਕਥਾ ਵਾਰਤਾ ਕਰਨ ਵਾਸਤੇ ਵੱਡਾ ਹਾਲ ਬਣਿਆ ਹੋਇਆ, ਉਸ ਹਾਲ ਦੇ ਵਿੱਚ ਔਰਤਾਂ ਨੂੰ ਕਥਾ ਕਰਨ ਦੀ ਇਜਾਜ਼ਤ ਨਹੀਂ ਹੈ। ਤੇ ਇੱਕ ਪਾਸੇ ਤਾਂ ਗੁਰਬਾਣੀ ਸਾਨੂੰ ਬਰਾਬਰ ਦਾ ਤਾਂ ਉਪਦੇਸ਼ ਦਿੰਦੀ ਹੈ, ਤੇ ਦੂਜੇ ਉਹਨਾਂ ਸਭ ਤੋਂ ਵੱਡੇ ਸਾਡੇ ਧਰਮ ਸਥਾਨ ਤੇ ਹੈੱਡਕੁਆਟਰ ਤੇ ਉੱਥੇ ਹੀ ਗੁਰੂ ਦੇ ਹੁਕਮਾਂ ਦੀ ਉਲੰਘਣਾ ਹੋ ਰਹੀ ਹੈ ਤੇ ਬ੍ਰਾਹਮਣਵਾਦ ਉੱਥੇ ਛਾਇਆ ਬੈਠਾ। ਉਂਝ ਕਹਿੰਦੇ ਨੇ ਕਿ ਆਰ ਐਸ ਐਸ ਨੇ ਐਂ ਕਰਤਾ। ਉਹ ਭਾਈ ਆਰ ਐਸ ਤਾਂ ਸਾਡੇ ਸਾਰਿਆਂ ਦੇ ਖੋਪੜੀਆਂ 'ਚ ਵੜੀ ਪਈ ਹੈ। ਤੁਹਾਡੇ ਗੁਰਦੁਆਰਿਆਂ 'ਚ ਥਾਂ ਥਾਂ ਤੇ ਉਹਨਾਂ ਵਾਲੇ ਕੰਮ ਹੋ ਰਹੇ ਨੇ, ਉਹਨਾਂ ਨੂੰ ਦਖਲ ਦੇਣ ਦੀ ਕੀ ਲੋੜ ਹੈ? ਤੁਸੀਂ ਆਪ ਹੀ ਸਾਰੇ ਕੰਮ ਉਹੀ ਕਰੀ ਜਾ ਰਹੇ ਹੋ। ਤੇ ਇਸ ਕਰਕੇ ਅੱਖਾਂ ਖੋਲ੍ਹ ਕੇ ਦੇਖੀਏ ਕਿ ਕਿਹੜੇ ਕਿਹੜੇ ਗੁਰਦੁਆਰਿਆਂ 'ਚ ਗੁਰਬਾਣੀ ਤੋਂ ਉਲਟ ਕੰਮ ਹੋ ਰਿਹਾ, ਉਹਨੂੰ ਸੁਧਾਰਨ ਦਾ ਯਤਨ ਕਰੀਏ, ਗੁਰਬਾਣੀ ਨੂੰ ਸਮਝ ਕੇ ਪੜ੍ਹੀਏ ਅਤੇ ਆਪਣੀ ਜ਼ਿੰਦਗੀ 'ਚ, ਸਮਾਜ 'ਚ, ਧਰਮ ਸਥਾਨਾਂ 'ਚ ਅਤੇ ਹਰ ਥਾਂ ਤੇ ਉਹਦੇ ਨਿਯਮਾਂ ਨੂੰ ਲਾਗੂ ਕਰੀਏ। ਅਸੀਂ ਤਾਂ ਸਿੱਖ ਅਖਵਾਉਣ ਜੋਗੇ ਹੋਵਾਂਗੇ, ਨਹੀਂ ਤਾਂ ਅਸਾਂ ਇੱਕ ਤਰ੍ਹਾਂ ਦੇ ਵਿਖਾਵੇ ਦੇ ਭੇਖੀ ਸਿੱਖ ਹਾਂ। ਜਿਹੜੀ ਅਸਲੀਅਤ ਹੈ ਗੁਰਬਾਣੀ ਵਾਲੀ, ਜੋ ਗੁਰੂ ਸਾਹਿਬ ਸਾਨੂੰ ਬਣਾਉਣਾ ਚਾਹੁੰਦੇ ਸੀ, ਉਹ ਤਾਂ ਨੇੜੇ ਤੇੜੇ ਵੀ ਨਹੀਂ ਰਹੀ ਸਾਡੇ।
ਹੂੰ, ਠੀਕ ਹੈ ਜੀ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਤੁਹਾਡਾ।